ਡਿਜ਼ਾਈਨ ਸਾਰੇ ਨਵੇਂ ਆ ਗਏ। ਇੱਕੀ ਦਿਨ ਸਪੈਸ਼ਲ ਦੇ ਅੰਦਰ ਬਹੁਤ ਸੋਹਣੇ ਸੋਹਣੇ ਆਈਟਮਾਂ ਲੈ ਕੇ ਆਏ ਔਰਗੰਜਾ ਦੀ, ਜਿਵੇਂ ਸੋਲਾਂ ਸੌ ਪੰਜਾਹ ਰੁਪਏ ਦਾ, ਸੋਲਾਂ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਬਹੁਤ ਹੈ, ਕੁਆਲਿਟੀ ਬਹੁਤ ਆ ਗਈ। ਔਰਗੰਜਾ ਦੇ ਡਿਸਕਾਊਂਟ ਚੱਲੀ ਜਾਂਦੀ ਹੈ, ਪੰਜਾਹ ਪਰਸੈਂਟ ਡਿਸਕਾਊਂਟ।
ਲਓ ਜੀ, ਬਿਲਕੁਲ ਸਹੀ ਗੱਲ ਹੈ। ਇੱਕੀ ਦਿਨਾਂ ਦੀ ਸਪੈਸ਼ਲ ਆਫਰ ਦੇ ਵਿੱਚ ਇਸ ਤਰ੍ਹਾਂ ਦੇ ਨਵੇਂ ਆਰਟੀਕਲ ਮਿਲਣਗੇ, ਡਿਸਕਾਊਂਟ ਰੇਟ ਮਿਲਣਗੇ। ਬਹੁਤ ਹੀ ਜਾਇਜ਼ ਰੇਟਾਂ ਤੇ ਸੂਟ ਆ ਚੁੱਕੇ। ਇੱਕੀ ਸੌ ਪੰਜਾਹ, ਇੱਕੀ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ। ਤੁਸੀਂ ਕੀ ਕਰਨਾ, ਆਉਣਾ ਗੋਠੀ ਵਰਲਡ ਵਾਈਡ ਤੇ ਹੈ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ ਜ਼ਰੂਰ ਹੈ ਵੀਰੇ। ਗੋਠੀ ਵਰਲਡ ਵਾਈਡ ਚੈਨਲ YouTube ਦਾ ਹੈਗਾ, ਗੋਠੀ ਵਰਲਡ ਵਾਈਡ ਵਰਲਡ ਵਾਈਡ ਪੱਚੀ ਚਾਲੀ ਦੇ ਆਰਟੀਕਲ ਚੈੱਕ ਕਰੋ।
ਲਓ ਜੀ, ਬਿਲਕੁਲ ਸਹੀ ਕਹਿ ਰਹੇ ਨੇ। ਆਹ ਦੇਖੋ ਜੀ, ਨਵੇਂ ਨਵੇਂ ਕਨਸੈਪਟ, ਨਵੇਂ ਨਵੇਂ ਆਰਟੀਕਲ ਮਿਲਨੇ ਆ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ, ਠੀਕ ਹੈ ਜੀ, ਨਵੇਂ ਬੇਸਾਂ ਤੇ। ਔਰਗੈਂਜਾ, ਗਲਾਸ ਟਿਸ਼ੂ, ਆਰਗੈਨਿਕ ਸਾਰੀ ਵੈਰਾਈਟੀ।
ਜੋ ਕਿ ਬਾਜ਼ਾਰ ਨਾਲ ਅੱਧੇ ਰੇਟਾਂ ਤੇ ਹੈ, ਨਾਰਮਲ ਰੇਟਾਂ ਤੇ ਹੈ, ਜਾਇਜ਼ ਰੇਟਾਂ ਤੇ ਹੈ। ਪਾਰਟੀ ਵੇਅਰ ਸੂਟ ਨੇ, ਔਰਗੰਜਾ ਦੇ ਸੂਟ ਨੇ, ਔਰਗੰਜਾ ਦੁਪੱਟਾ ਹੈ, ਜਿਵੇਂ ਕਿ ਸਾਢੇ ਪੰਦਰਾਂ, ਸਾਢੇ ਸੋਲਾਂ, ਸਾਢੇ ਪੰਦਰਾਂ, ਸਾਢੇ ਸੋਲਾਂ ਤੋਂ ਕੁਝ ਡਿਜ਼ਾਈਨ ਲੈ ਕੇ ਆਇਆ ਮੈਂ। ਦੁਪੱਟਾ ਵੀ ਔਰਗੰਜਾ ਦਾ, ਸੂਟ ਵੀ ਔਰਗੰਜਾ। ਸੈਂਪਲ ਖਾਣਾ ਦੋ ਚਾਰ, ਜਿਵੇਂ ਕਿ ਭਾਜੀ ਆਹ ਆਰਟੀਕਲ ਹੈ, ਚੈੱਕ ਕਰੋ ਵੀਰੇ, ਇਹ ਕਲਾਸ ਪੀਸ ਹੈ ਜੀ। ਇਹ ਆਹ ਦੁਪੱਟਾ ਭਾਜੀ ਤੇ ਨਾਲ ਬੋਟਮ ਤੇ ਵਰਕ ਹੈ। ਦੁਪੱਟਾ ਹੈ, ਬੋਟਮ ਤੇ ਵਰਕ ਹੈ। ਰੇਟ ਹੈ ਸਾਢੇ ਸੋਲਾਂ ਸੌ ਰੁਪਏ ਦਾ ਜੀ। ਅਗਲਾ ਆਰਟੀਕਲ ਭਾਜੀ ਆ ਆ ਗਿਆ ਆਪਣੇ ਕੋਲੋਂ। ਇਹ ਕਲਾਸ ਪੀਸ ਹੈ ਵੀਰੇ, ਔਰਗੰਜਾ ਦਾ ਸੂਟ ਹੈ, ਪਲੱਸ ਹੈਂਡ ਵਰਕ ਹੈ। ਔਰਗੰਜਾ ਦਾ ਸੂਟ ਹੈ, ਔਰਗੰਜਾ ਦੁਪੱਟਾ ਹੈ। ਔਰਗੰਜਾ ਦਾ ਸੂਟ ਹੈ ਵੀਰੇ, ਔਰਗੰਜਾ ਦੁਪੱਟਾ ਹੈ। ਰੇਟ ਮੈਂ ਤੁਹਾਨੂੰ ਨਾਲ ਨਾਲ ਹਰੇਕ ਸੂਟ ਦੱਸੂਗਾ ਜੀ। ਆ ਲਓ ਜੀ, ਸਾਢੇ ਪੰਦਰਾਂ ਸੌ ਦਾ ਕੈਟਲੌਗ ਵਾਲਾ ਪੀਸ ਹੈ ਜੀ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਗਏ ਨੇ ਆਪਣੇ ਕੋਲ। ਵੀ ਨੈਕ ਵਾਲੇ ਭਾਜੀ, ਵੀ ਨੈਕ ਵਾਲੇ, ਦੁਪੱਟੇ ਤੇ ਵਰਕ, ਜਿਹਦਾ ਰੇਟ ਹੈ ਸਾਢੇ ਸੋਲਾਂ ਸੌ ਰੁਪਏ ਦਾ, ਸਾਢੇ ਸੋਲਾਂ ਸੌ ਰੁਪਏ ਦਾ। ਬਹੁਤ ਹੀ ਸੋਹਣੇ ਸੋਹਣੇ ਸੂਟ ਆਪਣੇ ਕੋਲ ਆ ਗਏ ਨੇ ਜੀ। ਅਗਲਾ ਆਰਟੀਕਲ ਸਾਢੇ ਸੋਲਾਂ ਸੌ ਰੁਪਏ ਦਾ ਜੀ, ਸੋਲਾਂ ਸੌ ਪੰਜਾਹ ਰੁਪਏ ਦਾ। ਔਰਗੰਜਾ ਦਾ ਪੈਚ ਦਾ ਵਰਕ, ਔਰਗੰਜਾ ਦਾ ਸੂਟ ਹੈ, ਔਰਗੰਜਾ ਦੁਪੱਟਾ ਹੈ, ਔਰਗੰਜਾ ਦਾ ਸੂਟ ਹੈ, ਔਰਗੰਜਾ ਦੁਪੱਟਾ ਹੈ, ਬੋਟਮ ਤੇ ਵਰਕ ਹੈ। ਅਗਲਾ ਡਿਜ਼ਾਈਨ ਆ ਗਿਆ ਸਾਢੇ ਪੰਦਰਾਂ ਸੌ ਰੁਪਏ ਦਾ ਜੀ, ਸਾਢੇ ਪੰਦਰਾਂ ਸੌ ਦਾ। ਇਹ ਕਲਾਸ ਪੀਸ ਹੈ ਜੀ, ਇਹ ਕਲਾਸ ਕੁਆਲਿਟੀ ਹੈ। ਬਹੁਤ ਹੀ ਸੋਹਣਾ ਸੂਟ ਹੈ, ਸਾਢੇ ਪੰਦਰਾਂ ਸੌ ਰੁਪਏ ਦਾ। ਸੈੱਟ ਦਾ ਵਰਕ ਹੈ, ਆਰਟੀਕਲ ਬਹੁਤ ਪਿਆਰਾ ਹੈ। ਆਹ ਦੁਪੱਟਾ ਹੈ ਜੀ, ਬੋਟਮ ਤੇ ਵਰਕ ਹੈ, ਰੇਟ ਹੈ ਸਾਢੇ ਪੰਦਰਾਂ ਸੌ ਜੀ। ਅਗਲਾ ਆਰਟੀਕਲ ਹੈ V neck, hand work, V neck, bottom ਤੇ ਵਰਕ, ਇਹ ਕਲਾਸ ਪੀਸ, ਰੇਟ ਹੈ ਸਾਢੇ ਸੋਲਾਂ ਸੌ ਦਾ ਜੀ, ਸਾਢੇ ਸੋਲਾਂ ਸੌ ਦਾ। ਬੋਟਮ ਤੇ ਵਰਕ, ਦੁਪੱਟਾ ਗੋਟਾ ਡੋਰੀ ਦਾ, ਰੇਟ ਵਿਦ ਬੈਕ ਸੋਲਾਂ ਸੌ ਪੰਜਾਹ ਰੁਪਏ ਦਾ, ਸੋਲਾਂ ਸੌ ਪੰਜਾਹ ਰੁਪਏ ਦਾ। ਦੇਖੋ, ਫਰੰਟ ਹੈ ਜੀ, ਸੇਮ ਬੈਕ ਬਣੀ ਹੋਈ ਹੈ, front with back, A class piece, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ। ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲ। ਆਹ ਦੇਖੋ, ਚੈੱਕ ਕਰੋ ਜੀ, ਇਹ ਕਲਾਸ ਪੀਸ ਸਾਢੇ ਸੋਲਾਂ ਸੌ ਰੁਪਏ ਦਾ, ਕੈਟਲੌਗ ਵਾਲਾ, ਫੈਂਸੀ ਦੁਪੱਟਾ, ਕੰਟਰਾਸਟ ਦੁਪੱਟਾ, ਏ ਕਲਾਸ ਪੀਸ, ਦੁਪੱਟੇ ਤੇ ਵਰਕ ਹੈ, ਬੋਟਮ ਤੇ ਵਰਕ ਹੈ। ਉਸ ਤੋਂ ਅਗਲਾ ਡਿਜ਼ਾਈਨ ਜੀ, ਇਹ ਜਿੰਨੇ ਡਿਜ਼ਾਈਨ ਹੈ ਪੰਦਰਾਂ, ਸੋਲਾਂ, ਸਾਢੇ ਪੰਦਰਾਂ, ਸਾਢੇ ਸੋਲਾਂ ਸੌ ਦੀ ਰੇਂਜ ਹੈ। ਆਹ ਸਾਢੇ ਸੋਲਾਂ ਸੌ ਦੀ ਰੇਂਜ ਹੈ, ਆਹ ਦੁਪੱਟਾ ਹੈ ਵੀਰੇ। ਅਗਲਾ ਡਿਜ਼ਾਈਨ ਔਰਗੰਜਾ ਦੇ ਉੱਪਰ ਸਾਢੇ ਸੋਲਾਂ ਸੌ ਰੁਪਏ ਦਾ, ਬੋਟਮ ਤੇ ਵਰਕ ਵਾਲਾ, ਮੋਰਨੀ ਵਾਲਾ ਹਿੱਟ ਡਿਜ਼ਾਈਨ, ਦੁਪੱਟੇ ਦੇ ਵਰਕ ਵਾਲਾ। ਉਸ ਤੋਂ ਅਗਲਾ ਡਿਜ਼ਾਈਨ ਬਹੁਤ ਹੀ ਸੋਹਣਾ, ਸਾਢੇ ਸੋਲਾਂ ਸੌ ਰੁਪਏ ਦਾ, A class piece, A class hand work the piece. ਉਸ ਤੋਂ ਅਗਲਾ ਡਿਜ਼ਾਈਨ ਚੈੱਕ ਕਰੋ ਬਾਈ ਜੀ। ਉਸ ਤੋਂ ਅਗਲਾ ਡਿਜ਼ਾਈਨ ਇੰਨਾ ਸੋਹਣਾ ਮੈਂ ਕਿ ਤਿਤਲੀ ਦਾ ਡਿਜ਼ਾਈਨ ਹੈ ਵੀਰ ਜੀ, ਤਿਤਲੀ ਦਾ ਡਿਜ਼ਾਈਨ ਹੈ, ਕੈਟਲੌਗ ਦਾ ਪੀਸ ਹੈ। ਉਸ ਤੋਂ ਅਗਲਾ design hit design, Punjabi look ਦੇ ਅੰਦਰ ਜਾਕਟ ਸਟਾਈਲ, ਸਿਰਫ ਸੋਲਾਂ ਸੌ ਪੰਜਾਹ ਰੁਪਏ ਦਾ ਦੁਪੱਟੇ ਦੇ। ਆਹ ਮੋਰਨੀ ਵਾਲਾ ਸਾਢੇ ਸੋਲਾਂ ਸੌ ਰੁਪਏ ਦਾ ਜੀ, ਮੋਰਨੀ ਵਾਲਾ ਸਾਢੇ ਸੋਲਾਂ ਸੌ ਰੁਪਏ ਦਾ। ਇਸ ਤੋਂ ਘੱਟ ਰੇਟ ਦੀ ਆਈਟਮ ਹੈਗੀ ਹੈ, ਉਹਨਾਂ ਚ ਸੈਂਪਲ ਖਾਣਾ, ਦੋ ਚਾਰ ਸੈਂਪਲ ਆਇਆ ਘੱਟ ਰੇਟ ਦੇ, ਜੋ ਨਾਰਮਲ ਰੇਟਾਂ ਦੇ, ਜਿਵੇਂ ਕਿ ਆਹ ਆਰਟੀਕਲ ਹੈ ਸਾਢੇ ਤੇਰਾਂ ਸੌ ਰੁਪਏ ਦਾ ਜੀ। ਉਸ ਤੋਂ ਅਗਲਾ ਡਿਜ਼ਾਈਨ ਬਹੁਤ ਹੀ ਸੋਹਣਾ, ਦੁਪੱਟੇ ਤੇ ਵਰਕ, ਬੋਟਮ ਤੇ ਵਰਕ, ਸਾਢੇ ਤੇਰਾਂ ਸੌ ਦੀ। ਉਸ ਤੋਂ ਅਗਲਾ ਡਿਜ਼ਾਈਨ ਸਾਢੇ ਤੇਰਾਂ ਸੌ, ਬੋਟਲ ਗ੍ਰੀਨ ਕਲਰ ਹੈ ਜੀ। ਆਰਟੀਕਲ ਬਹੁਤ ਪਿਆਰਾ ਹੈ, ਦੁਪੱਟੇ ਤੇ ਵਰਕ ਹੈ, ਬੋਟਮ ਤੇ ਵਰਕ ਹੈ, ਤੇਰਾਂ ਸੌ ਪੰਜਾਹ। ਉਸ ਤੋਂ ਅਗਲਾ ਡਿਜ਼ਾਈਨ, ਉਸ ਤੋਂ ਅਗਲਾ ਡਿਜ਼ਾਈਨ ਵੀ ਵੀਰੇ ਤੇਰਾਂ ਸੌ ਪੰਜਾਹ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ। ਅਗਲਾ ਆਰਟੀਕਲ ਦਿਖਾਉਂਦੇ ਭਾਜੀ ਸਾਹਿਲ ਭਾਜੀ।
ਸਪੈਸ਼ਲ ਆਫਰ ਦੇ ਵਿੱਚ ਆਰਟੀਕਲ ਬਹੁਤ ਸੋਹਣੇ ਆ ਚੁੱਕੇ ਨੇ, ਜਿਵੇਂ ਕਿ ਤੁਸੀਂ ਨਿਗਾਹ ਮਾਰ ਰਹੇ ਹੋ ਵੀਰੇ ਪੀਸ ਦੇ ਉੱਪਰ। ਇਹ ਸਾਰੇ ਡਿਸਕਾਊਂਟ ਦੇ ਵਿੱਚ ਆਏ ਹੋਏ ਨੇ। ਸ਼ਰਟ ਹੈ, contrast bottom, demo article, rate ਸਾਢੇ ਸੋਲਾਂ ਸੌ। ਆ ਲਓ ਜੀ, ਨੈਕਸਟ ਆਰਟੀਕਲ ਚੈੱਕ ਕਰ ਲਓ ਵੀਰੇ, you border ਦੇ ਵਿੱਚ ਆ ਗਿਆ, ਥ੍ਰੈਡ ਦਾ ਪੀਸ ਹੈ, ਨਵੀਂ ਚੀਜ਼ ਹੈ। ਆਊਗਾ ਦੁਪੱਟਾ ਡਿਜ਼ਾਈਨਰ ਬਲੈਕ ਵਰਕ ਦੇ ਨਾਲ, ਰੇਟ ਬਾਰਾਂ ਸੌ, ਪੰਦਰਾਂ ਸੌ, ਸਤਾਰਾਂ ਸੌ। ਇੱਕੀ ਦਿਨ ਸਪੈਸ਼ਲ ਆਫਰ ਦੇ ਵਿੱਚ ਆਰਟੀਕਲ ਬਹੁਤ ਸੋਹਣੇ ਆ ਚੁੱਕੇ ਆ। ਆ ਚੈੱਕ ਕਰ ਲਓ ਦੁਪੱਟਾ ਜੀ। ਇਹ ਸਾਰੇ article discount tie and dye ਦੇ ਵਿੱਚ, ਟਾਈ ਐਂਡ ਡਾਈ ਦੇ ਵਿੱਚ ਸੂਟ ਚੈੱਕ ਕਰ ਲਓ ਜੀ। ਟਾਈ ਐਂਡ ਡਾਈ 'ਚ ਆ ਨਵੀਆਂ ਚੀਜ਼ਾਂ, ਨੈਕ ਦੇ ਨਾਲ ਮੋਰਨੀ ਵਾਲੇ ਆਰਟੀਕਲ, ਡੈਮੋ ਵਾਲੇ ਪੀਸ ਪਲੱਸ ਪੌਂਚਿਆਂ ਦੇ ਵਰਕ। ਰੇਟ ਬਹੁਤ ਘੱਟ ਹੈ ਜੀ ਡਿਸਕਾਊਂਟ ਆਫਰ ਦੇ ਵਿੱਚ। ਆ ਟਾਈ ਐਂਡ ਡਾਈ ਮੋਰਨੀ ਵਾਲਾ ਆਰਟੀਕਲ ਬੋਰਡ ਸ਼ੇਪ ਦੇ ਨਾਲ, ਰੇਟ ਸੋਲਾਂ ਸੌ ਪੰਜਾਹ ਰੁਪਏ ਇੱਕੀ ਦਿਨਾਂ ਦੀ ਆਫਰ ਦੇ ਵਿੱਚ। ਆ ਲਓ ਜੀ, ਆ ਸਾਰੇ ਇੱਕੀ ਦਿਨਾਂ ਦੀ ਆਫਰ ਦੇ ਵਿੱਚ ਪੀਸ ਆ ਰਹੇ ਨੇ, ਬਹੁਤ ਸੋਹਣੇ ਆਰਟੀਕਲ, ਬਾਟਮ ਤੇ ਵਰਕ ਹੈ। ਆ ਚੈੱਕ ਕਰੋ ਦੁਪੱਟਾ ਸੋਲਾਂ ਸੌ ਪੰਜਾਹ। ਆ ਲਓ ਜੀ, ਇੱਕ ਆਰਟੀਕਲ ਆ ਗਿਆ ਨਵਾਂ ਪੀਸ ਨਵੇਂ ਡਿਜ਼ਾਈਨ ਦੇ ਨਾਲ, ਬਾਜੂ ਵਰਕ, ਪੌਂਚੇ ਵਰਕ, ਸਾਢੇ ਪੰਦਰਾਂ ਸੌ। ਆ ਲਓ ਜੀ, ਚੈੱਕ ਕਰ ਲਓ, orange colour, ਛਿੰਦੀ ਬੂਟੀ ਕੰਮ ਡਿਜ਼ਾਈਨਰ ਸੂਟ, ਨੈਕ ਦੇ ਨਾਲ ਬਾਟਮ ਵਰਕ, ਕੰਟਰਾਸਟ ਦੁਪੱਟਾ ਸੋਲਾਂ ਸੌ ਪੰਜਾਹ। ਆ ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ ਨੇ, ਨਵੀਆਂ ਚੀਜ਼ਾਂ ਲੈਸ ਦੇ ਨਾਲ ਆਈਆਂ ਹੋਈਆਂ ਗੋਠੀ ਵਰਲਡ ਦੇ ਇੱਕੀ ਦਿਨ ਸਪੈਸ਼ਲ ਆਫਰਾਂ ਦੇ ਵਿੱਚ। ਸਾਰੇ ਆਰਟੀਕਲ ਸੋਹਣੇ ਨੇ, ਸੋਲਾਂ ਸੌ ਪੰਜਾਹ। ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਮਿਲਣਗੇ ਗੋਠੀ ਵਰਲਡ ਦੇ। ਵੈਰਾਈਟੀ ਬਹੁਤ ਆਈ ਹੋਈ ਹੈ, ਵੀਡੀਓ ਲਾਸਟ ਤੱਕ ਦੇਖਿਓ, ਨਵੀਆਂ ਚੀਜ਼ਾਂ ਹੋਰ ਵੀ ਬਹੁਤ ਪਈਆਂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਦੋ ਹਜ਼ਾਰ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਵਾਲੇ ਆਰਟੀਕਲ। ਭਾਜੀ ਦਿਖਾਓ ਭਾਜੀ।
ਆਪਾਂ ਵੈਰਾਈਟੀ ਨੂੰ ਕੰਟੀਨਿਊ ਰੱਖਦੇ ਹੋਏ, ਠੀਕ ਹੈ ਵੀਰੇ, ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਦੀ ਇੱਕੀ ਦਿਨਾਂ ਦਾ ਮੇਲਾ, ਜਿਵੇਂ ਭਾਜੀ ਹੋਰਾਂ ਨੇ ਦੱਸਿਆ ਹੈ, ਇੱਕੀ ਦਿਨਾਂ ਦਾ ਮੇਲਾ ਚੱਲ ਰਿਹਾ, ਜਿਹਦੇ ਵਿੱਚ ਵੈਰਾਈਟੀ ਆ ਰਹੀ ਹੈ ਮੇਰੇ ਕੋਲੇ ਡੇਲੀ ਅਪਡੇਟ, ਨਵੀਂ ਤੇ ਫਰੈਸ਼ ਵੈਰਾਈਟੀ, ਬੁਟੀਕ ਵਾਲੇ ਸੂਟ। ਆ ਇੱਕ ਤੁਹਾਨੂੰ ਆਰਟੀਕਲ ਦਿਖਾਉਣਾ ਵੀਰੇ ਮੈਂ, ਬਾਕੀ ਵੈਰਾਈਟੀ ਸਾਨੂੰ ਫਾਸਟ ਫਾਸਟ ਦਿਖਾਉਣੀ ਪੈਣੀ ਹੈ ਕਿਉਂਕਿ ਵੈਰਾਈਟੀ ਹੈਗੀ ਜ਼ਿਆਦੇ ਤੇ ਸਮਾਂ ਜਿਹੜਾ ਹੈ ਉਹ ਹੁੰਦਾ ਲਿਮਟਿਡ। ਪੌਂਚੇ ਵਰਕ ਵਾਲਾ, ਹੈਂਡ ਵਰਕ ਦਾ ਸਟਾਈਲਿਸ਼ ਡਿਜ਼ਾਈਨਰ ਸੂਟ, ਆ ਲੋ ਜੀ, ਗਲਾਸ ਟਿਸ਼ੂ ਬੇਸ ਦੇ ਉੱਤੇ ਜ਼ੀਰੋ ਬੂਟੀ ਦਾ ਕੰਮ ਕੀਤਾ ਹੋਇਆ, ਸਾਰਾ ਜਰੀ ਦਾ।
ਭਾਜੀ, ਰੇਟ?
ਰੇਟ ਭਾਜੀ ਆ ਦੇਖੋ, ਪੰਜਾਹ ਪਰਸੈਂਟ ਆਫ ਭਾਜੀ, ਪੰਜਾਹ ਪਰਸੈਂਟ ਆਫ, ਪੈਂਤੀ ਸੌ ਵਾਲਾ ਸਾਢੇ ਸਤਾਰਾਂ ਸੌ ਭਾਜੀ।
ਸਤਾਰਾਂ ਸੌ।
ਆ ਲੋ ਜੀ, ਕ੍ਰਸ਼ ਗਲਾਸ ਟਿਸ਼ੂ ਦੇ ਉੱਤੇ। ਆ ਲੋ ਭਾਜੀ, ਨਵੇਂ ਨਵੇਂ ਕੱਪੜੇ, ਤੇਈ ਸੌ ਪੰਜਾਹ ਭਾਜੀ, ਤੇਈ ਸੌ ਪੰਜਾਹ।
ਮਲਟੀ ਕੰਮ, ਤੇਈ ਸੌ ਪੰਜਾਹ।
ਆ ਲੋ ਜੀ, ਆ ਆ ਗਿਆ ਜੀ ਪਾਊਡਰ ਬਲੂ ਕਲਰ।
ਆਹ ਵਾਲੇ।
ਆ ਦੇਖੋ ਭਾਜੀ, ਹਜੇ ਸਲਾਈਆਂ ਵੀ ਨਹੀਂ ਲੱਗੀਆਂ, ਜਮਾ ਨਵੇਂ ਪੀਸ ਨੇ, ਦੁਪੱਟੇ ਨਾਲ ਨੇ। ਆ ਲੋ ਭਾਜੀ, ਆ ਚੱਕੋ ਗਲਾਸ ਟਿਸ਼ੂ ਦੇ ਉੱਤੇ ਅਗਲਾ ਮਹਿੰਦੀ ਕਲਰ ਦਾ ਬਹੁਤ ਹੀ ਸੋਹਣਾ ਵੀ ਗਲਾ ਬਣਿਆ ਹੋਇਆ, ਹੈਵੀ ਬਾਜੂ ਹੈ, ਨਾਲ ਦੁਪੱਟਾ। ਆ ਲੋ ਜੀ, ਪਿੰਕ ਕਲਰ ਦਾ ਸਟਾਈਲਿਸ਼ ਦੁਪੱਟੇ ਵਾਲਾ, ਪੌਂਚੇ ਵਰਕ ਵਾਲਾ। ਤੇ ਆ ਲੋ ਭਾਜੀ, ਜਾਂਦੇ ਜਾਂਦੇ ਦੇਖੋ ਤੋਹਫਾ, ਤੋਹਫਾ ਹੈ ਭਾਜੀ, ਤੋਹਫਾ। ਇਸ ਰੇਂਜ ਦੇ ਵਿੱਚ ਕਿਤੇ ਨਹੀਂ ਮਿਲਣੇ, ਗਾਰੰਟੀ ਕਰਦੇ ਆ। ਜੋ ਵੈਰਾਈਟੀ, ਜੋ ਰੇਟ ਤੁਹਾਨੂੰ ਇੱਥੇ ਮਿਲ ਜਾਣਗੇ, ਉਹ ਕਿਤੇ ਨਹੀਂ ਮਿਲਣੇ ਜੀ। ਆ ਲੋ, ਆ ਚੱਲਿਆ ਜੀ ਸੂਟ। ਤੇ ਆ ਆ ਗਿਆ ਜੀ ਅਗਲਾ ਥ੍ਰੈਡ ਵਰਕ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ ਆ ਵਾਲਾ। ਜੀ ਹੁਣ ਐਕਸਟਰਾ ਆਪਾਂ ਬਹੁਤ ਚੀਜ਼ਾਂ ਦਿਖਾਤੀਆਂ, ਸਪੈਸ਼ਲ ਇੱਕ ਦਿਨਾਂ 'ਚ ਕੀ ਦਿਖਾਓਗੇ?
ਭਾਜੀ, ਬਹੁਤ ਚੀਜ਼ਾਂ, ਇੰਨੀਆਂ ਚੀਜ਼ਾਂ ਕਿ ਮੁੱਕ ਹੀ ਨਹੀਂ ਰਹੀਆਂ। ਆਜੋ, ਮੈਂ ਦਿਖਾਵਾਂ ਤੁਹਾਨੂੰ। ਸੂਟ ਬਹੁਤ ਆਏ ਆਪਣੇ ਕੋਲ, ਡਿਜ਼ਾਈਨ ਕਾਫੀ ਆ ਚੁੱਕੇ ਆ। ਤੁਸੀਂ ਪਹਿਲਾਂ ਆਹ ਚੀਜ਼ਾਂ ਚੈੱਕ ਕਰੋ, ਆਹ ਵਰਕ ਚੈੱਕ ਕਰਾ ਦਿਓ, ਕੱਪੜੇ ਚੈੱਕ ਕਰਾ ਦਿਓ। ਬਹੁਤ ਸੋਹਣੇ ਕੱਪੜੇ ਆ, ਡਿਜ਼ਾਈਨ ਬਹੁਤ ਸੋਹਣੇ ਆ। ਦੁਪੱਟੇ ਨਾਲ ਪਤਾ ਕੀ ਆ ਭਾਜੀ? ਆਹ ਦੇਖੋ, ਪੂਰੇ ਹੈਵੀ ਦੁਪੱਟੇ ਆ।
ਹਾਂਜੀ ਭਾਜੀ। ਅੱਛਾ, ਇਹ ਦੁਪੱਟਾ ਭਾਜੀ।
ਹਾਂਜੀ, ਦੁਪੱਟਾ ਦੇਖੋ ਤੁਸੀਂ। ਆਹ ਸੂਟ ਆ ਗਿਆ, ਨਵਾਂ ਬੇਸ ਹੈ। ਤੇ ਆਹ ਦੇਖੋ ਜੀ ਦੁਪੱਟਾ ਭਾਜੀ,
ਵਾਕਈ ਜੀ ਸੂਟ ਤਾਂ ਸੋਹਣਾ ਹੈਗਾ ਹੀ ਹੈਗਾ, ਦੁਪੱਟਾ ਉਦੋਂ ਵੀ ਸੋਹਣਾ ਹੈ ਜੀ। ਵਾਹ ਜੀ ਵਾਹ।
ਦੁਪੱਟਾ ਪੂਰਾ ਭਾਰੀ ਹੈ। ਰੇਟ ਪਤਾ ਕੀ ਹੈ ਭਾਜੀ ਇਹਦਾ?
ਰੇਟ ਦੱਸੋ ਭਾਜੀ।
ਇਹਦਾ ਰੇਟ ਸਿਰਫ ਚੌਦਾਂ ਸੌ ਪੰਜਾਹ ਜੀ।
ਸਿਰਫ ਚੌਦਾਂ ਸੌ ਪੰਜਾਹ,
ਹਾਂਜੀ, ਨੈਕਸਟ ਡਿਜ਼ਾਈਨ ਦੇਖੋ। ਕੱਪੜੇ ਨਵੇਂ ਮਿਲਣਗੇ ਆਪਣੇ ਕੋਲ, ਵਰਕ ਨਵੇਂ ਮਿਲਣਗੇ, ਦੁਪੱਟੇ ਮਿਲਣਗੇ ਜੀ ਸੋਹਣੇ ਸੋਹਣੇ ਤੇ ਮਨਮੋਹਣੇ ਜੀ। ਰੇਟ ਕੀ ਹੈ?
ਪੰਜਾਹ ਪਰਸੈਂਟ ਆਫ।
ਉਹ ਭਾਜੀ ਚੈੱਕ ਕਰੋ, ਸਤਾਰਾਂ ਸੌ ਪੰਜਾਹ ਦਾ ਸੂਟ ਮਿਲਣ ਜਾ ਰਿਹਾ ਤੁਹਾਨੂੰ।
ਲਓ ਜੀ, ਪੈਂਤੀ ਸੌ ਵਾਲਾ ਸੂਟ ਸਤਾਰਾਂ ਸੌ ਪੰਜਾਹ ਦੀ ਰੇਂਜ ਚ,
ਇੱਕ ਇੱਧਰ ਦੇਖੋ, ਡਾਰਕ ਰੰਗਾਂ ਦੇ ਵਿੱਚ ਮੇਰੀਆਂ ਭੈਣਾਂ ਸੂਟ ਲੱਭਦੀਆਂ ਹੁੰਦੀਆਂ, ਡਾਰਕ ਰੰਗਾਂ ਦੇ ਸੂਟ ਲੱਭਦੀਆਂ, ਨਹੀਂ ਮਿਲਦਾ ਹੁੰਦਾ। ਨੋਰਮਲ ਪ੍ਰਾਈਸ ਤੇ ਦੇ ਦਾਂਗੇ। ਬਹੁਤ ਸੋਹਣਾ ਸੂਟ ਹੈ, ਆਹ ਚੈੱਕ ਕਰੋ, ਬਹੁਤ ਪਿਆਰਾ ਬੇਸ ਹੈ।
ਸਿਰਫ ਸਾਢੇ ਅੱਠ ਸੌ ਅੱਠ ਸੌ ਦੀ ਰੇਂਜ ਚ,
ਭਾਜੀ, ਅੱਠ ਸੌ ਦੀ ਰੇਂਜ ਮਿਲ ਜੂਗਾ। ਕਲਰ ਦੇਖੋ ਕਿੰਨੇ ਸੋਹਣੇ ਆ, ਡਾਰਕ ਰੰਗਾਂ ਦੇ ਵਿੱਚ ਆਇਆ, ਕਲਰ ਚਾਰ ਚਾਰ ਆਏ ਆ ਇਹਦੇ ਵਿੱਚ। ਆਹ ਦੇਖੋ, ਸਪੈਸ਼ਲ ਡਾਰਕ ਰੰਗ ਬਣਵਾਏ ਆ। ਠੀਕ ਹੈ ਭਾਜੀ, ਅਗਲਾ ਡਿਜ਼ਾਈਨ ਦੇਖੋ, ਆ ਵੀ ਬਹੁਤ ਸੋਹਣਾ ਡਿਜ਼ਾਈਨ ਆਇਆ, ਨਵੇਂ ਕੱਪੜੇ ਹੈ, ਵੀ ਨੈਕ ਸਟਾਈਲ ਬਣਿਆ ਹੋਇਆ, ਸਾਰਾ ਥ੍ਰੈਡ ਦਾ ਕੰਮ ਹੈ। ਵੀਡੀਓ ਤੁਸੀਂ ਦੇਖ ਰਹੇ ਹੋ, ਦੁਪੱਟਾ ਬਹੁਤ ਸੋਹਣਾ ਹੈ। ਰੇਟ ਜਿਹੜਾ ਹੈਗਾ ਜੀ ਸਾਢੇ ਗਿਆਰਾਂ ਸੌ ਦਾ ਸੂਟ ਮਿਲ ਜੂਗਾ ਤੁਹਾਨੂੰ ਸਾਡੇ ਕੋਲ ਚਾਰ ਕਲਰ ਦੇ ਨਾਲ।
ਚਾਰ ਕਲਰ ਦੇ ਨਾਲ।
ਤੇ ਨੈਕਸਟ ਗੱਲ ਕਰੀਏ ਆਪਾਂ ਸੂਟ ਦੀ, ਆ ਦੇਖੋ ਜੀ, ਇਹ ਵੀ ਆ ਗਏ ਨਵੇਂ ਕੱਪੜੇ, ਨਵੇਂ ਡਿਜ਼ਾਈਨ। ਰੇਟ ਪਤਾ ਕੀ ਹੈ ਭਾਜੀ? ਸਤਾਰਾਂ ਸੌ ਪੰਜਾਹ।
ਏਕੇ ਟੈਕਸ ਬ੍ਰਾਂਡ ਦਾ ਡਿਜੀਟਲ ਪ੍ਰਿੰਟਡ ਸੂਟ।
ਜੋਰਜੱਟ ਕੱਪੜਾ ਭਾਜੀ, ਜੋਰਜੱਟ।
ਵਾਹ ਜੀ ਵਾਹ, ਜੋਰਜੱਟ ਦਾ।
ਤੇ ਦੁਪੱਟਾ ਆ ਦੇਖੋ ਭਾਜੀ, ਜੋਰਜੱਟ ਦਾ ਦੁਪੱਟਾ ਤੇ ਬੋਟਮ ਬਹੁਤ ਸੋਹਣੀ ਬੋਟਮ ਆਈ ਹੈ ਭਾਜੀ, ਸਭ ਬਹੁਤ ਵਧੀਆ। ਤੇ ਐਵੇਂ ਮੈਂ ਰਾਮਦਾਸ ਦੇ ਸੂਟ ਵੀ ਤੁਹਾਨੂੰ ਦਿਖਾ ਦਿੰਦਾ ਕੁਝ ਚਲਦੇ ਚਲਦੇ। ਆ ਦੇਖੋ, ਰਾਮਦਾਸ ਦੇ ਵੀ ਸੂਟ ਆਏ ਆਪਣੇ ਕੋਲ। ਇਹਦੇ ਵਿੱਚ ਕੀ ਖਾਸੀਅਤ ਹੈ ਭਾਜੀ?
ਪਤਾ ਤੁਹਾਨੂੰ?
ਇਹ ਬ੍ਰਾਂਡਡ ਹੈ ਭਾਜੀ, ਬ੍ਰਾਂਡਡ।
ਬ੍ਰਾਂਡਡ ਬ੍ਰਾਂਡਡ ਤਾਂ ਹੈ ਭਾਜੀ। ਇੱਕ ਗੱਲ ਹੋਰ ਆ ਦੇਖੋ, ਜਿਵੇਂ ਕਿ ਆ ਸੂਟ ਬਣਿਆ ਹੋਇਆ ਹੈ, ਪ੍ਰਿੰਟਡ ਸੂਟ ਰਹਿਣ ਵਾਲਾ ਹੈ, ਤੇ ਮੈਂ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾ ਦਿੰਨਾ।
ਹਾਂਜੀ,
ਆਹ ਦੇਖੋ, ਪ੍ਰਿੰਟਡ ਸੂਟ ਹੈ ਇਹ, ਜਿਵੇਂ ਰਾਮ ਡਾਈ ਦਾ ਬ੍ਰਾਂਡਡ ਸੂਟ ਦਾ ਤੁਹਾਨੂੰ ਪਤਾ ਹੀ ਹੈ ਨਾਮ ਰਾਮ ਡਾਈ ਦਾ। ਆਹ ਦੇਖੋ ਜੀ,
ਅੱਛਾ ਜੀ, ਪਹੁੰਚਿਆਂ ਤੇ ਕਢਾਈ ਹੈ ਜੀ ਇਹਦੇ।
ਪਹੁੰਚਿਆਂ ਤੇ ਕਢਾਈ ਹੈ ਜੀ। ਕੱਪੜਾ ਇੱਕ ਨੰਬਰ ਹੈ, ਬਹੁਤ ਸੋਹਣਾ ਕੱਪੜਾ। ਕੱਪੜੇ ਬਾਰੇ ਤਾਂ ਤੁਹਾਨੂੰ ਦੱਸਣ ਦੀ ਵੀ ਲੋੜ ਨਹੀਂ। ਤੇ ਦੁਪੱਟਾ ਤੁਹਾਨੂੰ ਮੈਂ ਚੈੱਕ ਕਰਾ ਦਾਂ। ਆਹ ਦੇਖੋ ਭਾਜੀ, ਦੁਪੱਟਾ ਕਿਹੜਾ,
ਦੁਪੱਟਾ ਭਾਜੀ ਮਸ਼ਲੀਨ ਦਾ ਸ਼ਾਨਦਾਰ।
ਮਸਲੀਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ ਹੈ। ਵੀਡੀਓ ਸਾਡੇ ਨਾਲ ਐਵੇਂ ਬਣੇ ਰਹੀਓ, ਤੁਹਾਨੂੰ ਸੂਟ ਬਹੁਤ ਸੋਹਣੇ ਅਸੀਂ ਦਿਖਾਵਾਂਗੇ, ਬਹੁਤ ਘੱਟ ਰੇਟਾਂ ਤੇ।
ਗੱਲ ਟੁੱਟਣ ਨਹੀਂ ਦੇਣੀ, ਗੱਲ ਪੁਗਾ ਕੇ ਹਟਾਂਗੇ, ਵੈਰਾਈਟੀ ਤੁਹਾਨੂੰ ਦਿਖਾ ਕੇ ਹਟਾਂਗੇ, ਜਿਵੇਂ ਭਾਜੀ ਕਹਿ ਕੇ ਗਏ ਆ। ਆ ਲਓ ਜੀ, ਆ ਮੇਰੇ ਕੋਲੇ ਮਸ਼ਲੀਨ ਦੇ ਸੂਟ ਦੁਪੱਟੇ ਆਏ ਆ ਜੀ ਬਹੁਤ ਹੀ ਘੱਟ ਰੇਟਾਂ ਤੇ। ਕਾਟਨ ਦੇ ਸੂਟ ਦੁਪੱਟੇ, ਮਸ਼ਲੀਨ ਦੇ ਸੂਟ ਦੁਪੱਟੇ ਇਹ ਤੁਹਾਨੂੰ ਮਿਲਨੇ ਆ ਵਿਆਹ ਸ਼ਾਦੀ ਵਿੱਚ ਲੈਣ ਦੇਣ ਨੂੰ। ਆ ਦੇਖੋ ਜੀ, ਉੱਨੀ ਉੱਨੀ ਸੌ ਦੀ ਰੇਂਜ ਵਾਲੇ ਸਿਰਫ ਸਾਢੇ ਨੌ ਸੌ ਦੀ ਰੇਂਜ ਹੈ।
ਭਾਜੀ, ਦੁਪੱਟੇ ਨਾਲ ਹੈ।
ਆਹ ਦੇਖੋ ਭਾਜੀ, ਦੁਪੱਟੇ ਨਾਲ ਹੈ ਤੇ ਸੂਟ ਧਮਾਲ ਹੈ ਭਾਜੀ ਕਾਟਨ ਦਾ, ਪਿਓਰ ਦਾ ਭਾਜੀ, ਪਿਓਰ ਸ਼ਿਫੋਨ ਦਾ ਦੁਪੱਟਾ।
ਦੁਪੱਟਾ ਕਿਹੜਾ, ਦੁਪੱਟਾ ਕਿਹੜਾ ਦੁਪੱਟਾ ਭਾਜੀ? ਪਿਓਰ ਦੁਪੱਟਾ।
ਆ ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਦਿਖਾਣਾ ਮੈਂ ਸਿਮਰ ਬੇਸ ਤੇ ਏਕੇ ਟੈਕਸ ਕਢਾਈ ਵਾਲੇ ਸੂਟ। ਆ ਲਓ ਜੀ, ਆ ਦੇਖੋ, ਆ ਸਾਰੀ ਕਢਾਈ ਕੀਤੀ ਹੋਈ ਹੈ ਭਾਜੀ ਸਿਮਰ ਬੇਸ ਤੇ। ਆ ਲਓ, ਪੀਸ ਆਪਾਂ ਇੱਕ ਓਪਨ ਕਰ ਦਿੰਨੇ ਆ।
ਅੱਛਾ ਅੱਛਾ ਅੱਛਾ, ਇਹ ਕਢਾਈ ਹੈ ਇਹ।
ਹਾਂਜੀ, ਇਹ ਆ ਦੇਖੋ ਜੀ, ਆ ਨਾਲ ਸੂਟ ਤੇ ਆ ਨਾਲ ਹੈ ਜੀ ਦੁਪੱਟਾ, ਡਿਜੀਟਲ ਪ੍ਰਿੰਟ ਦੁਪੱਟਾ।
ਅੱਛਾ, ਇਹ ਕਢਾਈ ਹੈ ਇਹ।
ਹਾਂਜੀ, ਇਹ ਸਾਰੀ ਐਮਬ੍ਰੋਇਡਰੀ ਕੀਤੀ ਹੋਈ ਹੈ, ਦੁਪੱਟਾ ਬਹੁਤ ਸ਼ਾਨਦਾਰ ਹੈ ਇਹਦੇ ਨਾਲ। ਆ ਦੇਖੋ ਜੀ, ਇਹ ਖੁੱਲਣ ਜਾ ਰਿਹਾ ਦੁਪੱਟਾ। ਛੋਟੇ ਦੁਪੱਟੇ ਨਹੀਂ, ਫੁੱਲ ਸਾਈਜ਼ ਦੇ ਦੁਪੱਟੇ ਆ ਭਾਜੀ, ਫੁੱਲ ਸਾਈਜ਼ ਦੇ।
ਭਾਜੀ, ਰੇਟ ਵੀ ਦੱਸੋ ਇਹਦਾ ਕਿੰਨੇ ਦਾ?
ਭਾਜੀ ਰੇਟ ਤਾਂ ਦੇਖੋ ਭਾਜੀ, ਤੁਸੀਂ ਆਪਦੇ ਆਪ ਹੀ ਦੇਖ ਲਓ, ਕੁਝ ਵੀ ਨਹੀਂ ਹੈ ਭਾਜੀ। ਪੱਚੀ ਸੌ ਵਾਲਾ ਸਿਰਫ ਸਾਢੇ ਬਾਰਾਂ ਸੌ ਮਿਲਣ ਜਾ ਰਿਹਾ ਹੈ।
ਹੋਰ ਹੋਰ ਕੀ ਵੈਰਾਈਟੀ ਹੈ ਭਾਜੀ?
ਮੈਂ ਕਿਹਾ ਬਹੁਤ ਵੈਰਾਈਟੀ ਹੈ ਭਾਜੀ, ਆ ਲਓ, ਵੈਰਾਈਟੀ ਦੀ ਕੋਈ ਕਮੀ ਨਹੀਂ। ਆ ਲਓ ਜੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਭਾਜੀ। ਤੇ ਉਦੋਂ ਨੈਕਸਟ ਆਈਟਮ ਇੱਕ ਮੇਰੇ ਕੋਲੇ ਆ ਆਈ, ਆ ਲਓ, ਪਾਰਟੀ ਵੇਅਰ। ਜਿਵੇਂ ਕੋਈ ਪਿਸਤਲ ਜਾਂ ਲਾਈਟ ਕਲਰ ਦਾ ਸ਼ੌਕੀਨ ਹੈ ਭੈਣ ਭਾਈ, ਆ ਦੇਖੋ ਜੀ, ਆ ਮੇਰਾ ਕਨਸੈਪਟ ਹੈ ਕਰਾਚੀ ਵਰਕ ਦੇ ਉੱਤੇ। ਅੱਜ ਕੱਲ ਇਹਨਾਂ ਦੇ ਲੌਂਗ ਕੁੜਤੇ ਬਹੁਤ ਚੱਲਦੇ ਆ, ਗਲੇ ਤੇ ਕੰਮ ਕੀਤਾ ਹੋਇਆ, ਨਾਲ ਆ ਦੇਖੋ ਬਰਾਸ਼ੋ ਦੁਪੱਟਾ ਹੈ। ਬਰਾਸ਼ੋ ਦੁਪੱਟਾ ਦੇ ਰੇਟ ਦੇਖੋ ਜੀ ਸਿਰਫ ਸਾਢੇ ਗਿਆਰਾਂ ਸੌ। ਤੇ ਉਸ ਤੋਂ ਬਾਅਦ ਆ ਜਾਏਗੀ ਆਈਟਮ ਰਾਮ ਟੈਕਸ ਦੀ। ਰਾਮ ਟੈਕਸ ਦੀ ਆ ਰਹੀ ਹੈ ਫੁੱਲ ਵੈਰਾਈਟੀ, ਜਿੰਨੇ ਮਰਜ਼ੀ ਡਿਜ਼ਾਈਨ ਲਓ ਵੀਰੇ, ਜਿੰਨੇ ਮਰਜ਼ੀ ਕਲਰ ਲਓ। ਇਹ ਦੇਖੋ, ਆ ਸਾਰੇ ਦੇ ਸਾਰੇ ਰਾਮ ਟੈਕਸ ਦੇ ਡਿਜ਼ਾਈਨ ਆ। ਆਹ ਕੱਪੜਾ ਦੇਖੋ ਜੀ, ਬਿਲਕੁਲ ਨਵਾਂ ਕੱਪੜਾ, ਬਿਲਕੁਲ ਨਵੀਂ ਆਈਟਮ, ਕਲਰ ਚਾਰ ਚਾਰ ਮਿਲ।
Party wear dye and dye, dye and dye ਦੀ ਗੱਲ ਕਰ ਰਿਹਾ ਮੈਂ। ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਆਪਣੇ ਕੋਲ ਆ ਚੁੱਕਿਆ article dye and dye the. Dye and dye ਬਹੁਤ ਹੀ ਪਿਆਰਾ। ਤੇ ਆਪਾਂ ਸਲਵਾਰ ਦੀ ਗੱਲ ਕਰ ਰਹੀਏ, ਬਰਬਰੀ ਦਾ ਕਮੀਜ਼ ਹੈ, ਸਲਵਾਰ ਹੈ ਫੁੱਲ ਪਿਓਰ ਕਰੇਪ ਦੀ। ਪਹਿਲਾਂ ਆਈ ਸੀਗੀ ਮਸ਼ਲੀਨ ਦੀ ਸਲਵਾਰ, ਹੁਣ ਆ ਗਈ ਹੈ ਫੁੱਲ ਪਿਓਰ ਕਰੇਪ ਦੀ। ਫੁੱਲ ਪਿਓਰ ਕਰੇਪ ਦੀ ਮੈਨੇ ਫੁੱਲ ਪਿਓਰ ਕਰੇਪ ਦੀ ਹੋਊਗੀ, ਕੋਈ ਠੱਗੀ ਠੁਰ ਵਾਲੇ ਕੰਮ ਨਹੀਂ ਹੋਊਗਾ। ਉਹ ਸਾਢੇ ਪੰਦਰਾਂ ਸੌ ਰੇਂਜ 'ਚ ਆ ਹੈਗਾ ਵੀਰ ਜੀ ਉੱਨੀ ਸੌ ਰੁਪਏ ਦਾ, ਉੱਨੀ ਸੌ ਰੁਪਏ ਦਾ ਸੂਟ ਹੈ ਜੀ। ਦੁਪੱਟਾ ਚੈੱਕ ਕਰੋ, ਕਿੰਨਾ ਸੋਹਣਾ ਦੁਪੱਟਾ ਜੀ। ਆਹ ਦੇਖੋ ਭਾਜੀ ਦੁਪੱਟਾ, ਇਹ ਕਲਾਸ ਦੀ ਗੱਲ ਕਰ ਰਿਹਾ ਰਜਤ ਜੀ ਮੈਂ, ਇਹ ਕਲਾਸ ਦੀ। ਆ ਲਓ ਫੜੇ ਦੁਪੱਟਾ ਭਾਜੀ, ਇਹ ਆ ਲਓ ਫੜੇ ਦੁਪੱਟਾ।
ਚੈੱਕ ਕਰ ਸਕਦੇ ਵੀਰੇ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਜਿੱਦਾਂ ਰੇਟ ਹੈ ਸਾਢੇ ਉੱਨੀ ਸੌ, ਪਿਓਰ ਕਰੇਪ ਦੀ ਸਲਵਾਰ ਨਾਲ। ਪਾਰਟੀ ਵੀ ਲੈ ਕੇ ਆਏ ਵੀਰੇ।
ਆਹ ਕਲਰ ਹੈ ਭਾਜੀ।
ਹਾਂਜੀ, ਪਾਰਟੀ ਦੀ ਚੀਜ਼ ਹੈ।
ਪਾਰਟੀ ਵੇਅਰ ਆ ਗਈ।
ਹਾਂ, ਜਿਹੜੀ ਆਹ ਬੋਟਮ ਹੈ ਨਾ, ਇਹ ਬੋਟਮ ਕਰੇਪ ਦੀ ਹੈ, ਇਹ ਫੁੱਲ ਪਿਓਰ ਕਰੇਪ ਦੀ ਹੈ।
ਹਾਂਜੀ, ਅੱਛਾ,
ਫੰਕਸ਼ਨ ਵਿੱਚ ਸੂਟ ਬਣੂਗਾ ਵੀਰੇ। ਇਹ ਆਹ ਦੁਪੱਟਾ ਹੈ ਬਰਬਰੀ ਦਾ, ਆਹ ਸ਼ਰਟ ਹੈ ਬਰਬਰੀ ਦੀ। ਕਲਰ ਦਿਖਾ ਵੀਰੇ, ਕਿੰਨੇ ਕਲਰ ਲੈ ਕੇ ਆਇਆ ਤੂੰ? ਕਲਰ ਇੱਕ, ਕਲਰ ਦੋ, ਬਹੁਤ ਹੀ ਸੋਹਣੇ ਕਲਰ ਆਪਣੇ ਕੋਲ ਆ ਚੁੱਕੇ ਨੇ। ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ।
ਬਰਬਰੀ ਦੇ ਸੂਟ ਆ ਗਏ ਬਰਬਰੀ ਦੇ, ਜਿਵੇਂ ਕਿ ਪ੍ਰਦੀਪ ਜੀ ਨੇ ਤੁਹਾਨੂੰ ਦਿਖਾਏ ਆ। ਕਲਰ ਡਿਜ਼ਾਈਨ ਚੈੱਕ ਕਰ ਲਓ। ਭਾਜੀ, ਕਿਹੜੀ ਬੋਟਮ ਆਈ ਹੈ ਨਾਲ?
ਇਹ ਪਿਓਰ ਦੀ ਬੋਟਮ ਆਈ ਹੈ, ਫੁੱਲ ਪਿਓਰ ਕਰੇਪ ਦੀ, ਕੋਈ ਚਾਲੂ ਵਾਲਾ ਕੰਮ ਨਹੀਂ ਹੈ। ਪਿਓਰ ਕਰੇਪ ਕਵਾਂਗੇ, ਪਿਓਰ ਕਰੇਪ ਦਵਾਂਗੇ। ਜੇ ਡੁਪਲੀਕੇਟ ਹੋਈ ਹੈ, ਜੋ ਮਰਜ਼ੀ ਦਾ ਨਾਲ ਕਰੇਪ ਕਵਾਂਗੇ, ਕਰੇਪ ਦਵਾਂ ਭਾਜੀ। ਆ ਲਓ ਭਾਜੀ, ਕਲਰ ਹੋਰ ਵੀ ਹੈ ਭਾਜੀ, ਕਲਰ ਬਹੁਤ ਸੋਹਣੇ ਕਲਰ ਹੈ, ਅੱਧੇ ਸੋਹਣੇ ਸੋਹਣੇ ਕਲਰ, ਮਲਟੀ ਕਲਰ ਦੇਖੋ ਭਾਜੀ ਕਿੰਨੇ ਪਿਆਰੇ ਨੇ।
ਭਾਜੀ, ਕਲਰ ਦੇਖੋ। ਭਾਜੀ, ਕਲਰ ਦੇਖੋ। ਭਾਜੀ, ਆ ਦੇਖੋ ਕਿੰਨਾ ਸੋਹਣਾ ਰੰਗ ਹੈ।
ਦੁਪੱਟਾ ਸਹੀ, ਦੁਪੱਟਾ ਵੀਰੇ, ਦੁਪੱਟਾ, ਦੁਪੱਟਾ ਦੇ ਕਿੰਨਾ ਪਿਆਰਾ ਦੁਪੱਟਾ।
ਹਾਏ ਹਾਏ, ਦੁਪੱਟਾ, ਕੀ ਬਾਤ ਹੈ ਦੁਪੱਟਾ ਮਲਟੀ।
ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ ਹੈ ਜੀ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ ਹੈ ਵੀਰ ਜੀ। ਕਲਰ ਚਾਰਟ ਬਹੁਤ ਪਿਆਰੇ ਪਿਆਰੇ ਹੈ, ਏ ਕਲਾਸ ਕੁਆਲਿਟੀ ਹੈ, ਰੇਟ ਹੈ ਉੱਨੀ ਸੌ ਰੁਪਏ ਦਾ। ਬੋਟਮ ਹੈ ਕਰੇਪ ਦੀ, ਬੋਟਮ ਕਰੇਪ ਦੀ ਗੱਲ ਕਰ ਰਿਹਾ, ਮਸ਼ਲੀਨ ਦੀ ਬੋਟਮ ਗੱਲ ਨਹੀਂ ਭਾਜੀ, ਰੰਗੋਲੀ ਹੈ, ਰੰਗੋਲੀ ਹੈ, ਹੋਲੀ ਦਾ ਕੰਮ ਹੀ ਹੈ ਰੰਗੋਲੀ।
ਪ੍ਰਦੀਪ ਜੀ, ਹੋਲੀ ਹੈ ਜੀ? ਹੋਲੀ।
ਆਰ ਕੋ ਭਾਜੀ, ਜਿਵੇਂ ਤੁਹਾਡੇ ਘਰੇ ਹਲਦੀ ਦਾ ਫੰਕਸ਼ਨ ਹੈ, ਹਲਦੀ ਦੇ ਫੰਕਸ਼ਨ ਵਾਸਤੇ ਵੀ ਲੈ ਕੇ ਆਏ ਵੀਰੇ।
ਅੱਛਾ।
ਯਾਰ ਕੋ ਅਰੇ ਭਾਜੀ, ਹਲਦੀ ਫੰਕਸ਼ਨ ਹੈ, ਜਾਗੋ ਦੇ ਪਾਣਾ, ਹਲਦੀ ਦੇ ਪਾਣਾ। ਆਪਣੇ ਕੋਲ ਡਾਈ ਐਂਡ ਡਾਈ ਦੇ ਪੰਜਾਹ ਡਿਜ਼ਾਈਨ ਆ ਗਏ ਨੇ, ਚਾਰ ਸੈਂਪਲ ਦਿਖਾਏ। ਕਰੇਪ ਦੇ ਰੇਟ ਹੈ ਸਾਢੇ ਉੱਨੀ ਸੌ। ਭਾਜੀ, ਵੀਡੀਓ ਬਾਰੇ ਕਹਿ ਦੋ।
ਵੀਡੀਓ ਨੂੰ ਕੀ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਖਣ ਨੂੰ ਮਿਲਦੇ ਆ। ਧੰਨਵਾਦ।
ਲਓ ਜੀ, ਇੱਕੀ ਦਿਨਾਂ ਦੀ ਸਪੈਸ਼ਲ ਆਫਰ ਦੇ ਵਿੱਚ ਤੁਹਾਨੂੰ ਆਰਟੀਕਲ ਦਿਖਾਣਾ ਬਰਬਰੀ ਦੇ, ਬਰਬਰੀ ਦੇ ਆਰਟੀਕਲ ਜਿਹੜੇ ਕਿ ਬਹੁਤ ਹੀ ਜ਼ਿਆਦਾ ਲੈਸ ਕਰਤੇ, ਬਹੁਤ ਹੀ ਜ਼ਿਆਦਾ ਡਿਸਕਾਊਂਟ ਕਰਤਾ। ਸੂਟ ਤੁਸੀਂ ਚੈੱਕ ਕਰੋ ਵੀਰੇ, ਫਰੰਟ ਚੈੱਕ ਕਰ ਲਓ ਕਿੱਡਾ ਪਿਆਰਾ ਬੀਡਸ ਦਾ ਕੰਮ ਹੈ। Burberry to Burberry designer piece, ਨਵੀਆਂ ਚੀਜ਼ਾਂ, ਨਵੀਂ ਡਿਜ਼ਾਈਨਰ। ਆਹ ਦੇਖੋ ਜੀ, ਬਿੰਨੀ ਦੇ ਦੁਪੱਟੇ ਦੇ ਨਾਲ ਆਰਟੀਕਲ ਆ ਚੁੱਕਿਆ ਆਪਣੇ ਕੋਲੇ। ਬਾਰਡਰ ਦੇ ਆਰਟੀਕਲ ਦੇ ਨਾਲ ਨਵੀਂ ਚੀਜ਼ ਆ ਚੁੱਕੀ ਹੈ। ਆਹ ਚੈੱਕ ਕਰ ਲਓ ਦੁਪੱਟਾ, ਆਹ ਦੁਪੱਟਾ ਚੈੱਕ ਕਰ ਲਓ, ਬਹੁਤ ਸੋਹਣਾ ਆਰਟੀਕਲ ਹੈ। ਰੇਟ ਦੀ ਗੱਲ ਕਰ ਲਈਏ, ਪੰਜ ਪੰਜ ਹਜ਼ਾਰ ਵਾਲੇ ਦੇ ਦੇਣੇ ਆਪਾਂ ਅੱਧੇ ਰੇਟ 'ਚ ਸਾਢੇ ਪੱਚੀ ਸੌ ਰੁਪਏ ਦਾ ਆਰਟੀਕਲ। ਆਹ ਸੈਕਿੰਡ ਆਰਟੀਕਲ ਚੈੱਕ ਕਰ ਲਓ ਜੀ, ਆਹ ਕਿੱਡਾ ਸੋਹਣਾ ਵੀ ਸ਼ੇਪ ਨੈਕ ਦਾ ਪੀਸ ਆ ਚੁੱਕਿਆ ਹੈ। ਮਲਟੀ ਪੈਚ ਦਾ ਕੰਮ ਹੈ ਸੂਟ ਦੇ ਬਾਰਡਰ ਦੇ ਉੱਪਰ, ਨਾਲ ਹਲਕੀ ਲਾਈਟ ਵੇਟ ਬਾਜੂ ਦੇ ਉੱਪਰ ਡਿਜ਼ਾਈਨਰ ਪੀਸ ਹੈ। ਡੈਮੋ ਆਰਟੀਕਲ, ਨਵੀਆਂ ਚੀਜ਼ਾਂ ਨਵੇਂ ਰੇਟਾਂ ਦੇ ਨਾਲ ਤੇ ਡਿਸਕਾਊਂਟ ਸਟਾਈਲ ਦੇ ਨਾਲ। ਆਹ ਚੈੱਕ ਕਰ ਲਓ ਜੀ, ਕਿੱਡੇ ਸੋਹਣੇ ਆਰਟੀਕਲ ਹੈ, ਨਵੀਆਂ ਚੀਜ਼ਾਂ, ਰੇਟ ਬਹੁਤ ਘੱਟ ਹੈ। ਇੱਕੀ ਦਿਨਾਂ ਦੀ ਸਪੈਸ਼ਲ ਆਫਰ ਦੇ ਵਿੱਚ ਆਹ ਸਾਰੇ ਆਰਟੀਕਲ ਡਿਸਕਾਊਂਟ ਦੇ ਵਿੱਚ ਮਿਲਣਗੇ, ਮਿਲਣਗੇ ਤੁਹਾਨੂੰ ਇੱਕੋ ਇੱਕ ਸ਼ਾਪ ਤੇ, ਗੋਠੀ ਵਰਲਡ ਵਾਈਡ ਦੇ। ਆਹ ਚੈੱਕ ਕਰ ਲਓ ਕਿੱਡੇ ਸੋਹਣੇ ਤੇ ਕਿੱਡੇ ਸ਼ਾਨਦਾਰ ਆਰਟੀਕਲ ਹੈ। ਬੇਸ ਦੀ ਗੱਲ ਕਰੀਏ, ਫੁੱਲ ਪਿਓਰ ਦੇ ਬੇਸ ਹੈ, ਨਵੀਆਂ ਚੀਜ਼ਾਂ ਨਵੇਂ ਆਰਟੀਕਲ ਦੇ ਨਾਲ, ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡੇ ਵਾਲਿਆਂ ਦੇ ਨਾਲ। ਆ ਚੈੱਕ ਕਰ ਲਓ ਜੀ, ਕਿੱਡਾ ਸੋਹਣਾ ਆਰਟੀਕਲ ਆ ਚੁੱਕਿਆ। ਆਊਟਲਾਈਨਿੰਗ ਦਾ ਕੰਮ ਹੈ ਸ਼ਰਟ ਦੇ ਉੱਪਰ, ਨਾਲ ਦੁਪੱਟੇ ਤੇ ਆਊਟਲਾਈਨਿੰਗ ਦਾ ਕੰਮ ਆਊਗਾ। ਨਵੀਂ ਚੀਜ਼ ਆ ਚੁੱਕੀ ਹੈ, ਰੇਟ ਬਾਜ਼ਾਰ ਨਾਲੋਂ ਅੱਧੇ, ਡਿਸਕਾਊਂਟ ਰੇਟ ਹੈ ਇੱਕੀ ਦਿਨਾਂ ਦੀ ਸਪੈਸ਼ਲ ਆਫਰ ਦੇ ਵਿੱਚ। ਜੇ ਗੱਲ ਕਰੀਏ ਆਪਾਂ ਸੂਟਾਂ ਦੀ, ਆ ਸਾਰੇ ਡਿਜ਼ਾਈਨ ਲੱਗੇ ਹੋਏ ਨੇ ਸੂਟਾਂ ਦੇ। ਇੱਧਰ ਵੀ ਚੈੱਕ ਕਰਾ ਦਿਓ ਭਾਜੀ, ਆ ਸਾਰੇ ਆਰਟੀਕਲ ਬਰਬਰੀ ਦੇ ਆ। ਉਹ ਪਰਲੇ ਪਾਸੇ ਚੈੱਕ ਕਰਾ ਦਿਓ ਭਾਜੀ, ਸਾਰੇ ਆਰਟੀਕਲ ਬਰਬਰੀ ਦੇ ਡਿਸਕਾਊਂਟ ਦੇ ਵਿੱਚ ਹੈ, ਮਿਲਣਗੇ ਗੋਠੀ ਵਰਲਡ ਵਾਈਡ ਤੇ ਇੱਕੀ ਦਿਨਾਂ ਦੀ ਆਫਰ ਦੇ ਵਿੱਚ। ਭਾਜੀ, ਇਹ ਕਿਹੜੀ ਆਫਰ ਲੱਗੀ ਆਪਣੇ?
ਹਾਂਜੀ ਭਾਜੀ, ਇਹ ਸਪੈਸ਼ਲ ਇੱਕੀ ਦਿਨਾਂ ਦਾ ਮੇਲਾ ਚੱਲਿਆ ਜਾਂਦਾ ਹੈ। ਇੱਕੀ ਦਿਨ ਦੇ ਬਾਅਦ ਨਵੀਆਂ ਨਵੀਆਂ ਚੀਜ਼ਾਂ ਮਿਲਣਗੀਆਂ, ਰੇਟ ਮਿਲਣਗੇ ਅੱਧੇ।
ਲਓ ਜੀ, ਅੱਧੇ ਰੇਟ। ਜੇ ਤੁਸੀਂ ਬਣਾਉਣੀ ਹੈ ਦਾਜ ਡਿਲੀਵਰੀ ਦਾ ਸੂਟ, ਜੇ ਤੁਸੀਂ ਲੈਣੇ ਦੇਣ ਲੈਣ ਵਾਲੇ ਸੂਟ ਤਾਂ ਇੱਕ ਵਾਰੀ ਪਹੁੰਚੋ ਗੋਠੀ ਵਰਲਡ ਦੇ। ਇਹੋ ਜਿਹੀਆਂ ਸ਼ਾਨਦਾਰ ਚੀਜ਼ਾਂ, ਸ਼ਾਨਦਾਰ ਆਰਟੀਕਲ ਮਿਲਣਗੇ ਗੋਠੀ ਵਰਲਡ ਦੇ। ਭਾਜੀ, ਦੱਸੋ ਮਾੜਾ ਕੀ ਚੀਜ਼ ਹੈ ਇਹ?
ਇਹ ਦੇਖੋ ਜੀ, ਇਹ ਜਿਹੜਾ ਕੰਮ ਹੈ ਨਾ, ਇਹ ਬਰਬਰੀ ਦੇ ਉੱਪਰ ਕੰਮ ਹੈ। ਬਰਬਰੀ ਦਾ ਮਿਡਲ ਵਰਕ ਦਾ ਕੰਮ ਹੈ। ਬਰਬਰੀ ਦੇ ਉੱਪਰ ਮਿਡਲ ਵਰਕ ਚੈੱਕ ਕਰੋ ਤੇ ਪਰਲ ਵਰਕ ਚੈੱਕ ਕਰੋ। ਬਹੁਤ ਹੀ ਸੋਹਣਾ ਆਰਟੀਕਲ ਹੈ, ਅਠਾਈ ਸੌ ਪੰਜਾਹ ਦੀ ਰੇਂਜ 'ਚ। ਯੈਲੋ ਕਲਰ ਵੇਖ ਲਿਓ, ਪੰਜ ਕਲਰ ਦਾ ਸੈੱਟ ਹੈ। ਆਰਟੀਕਲ ਬਹੁਤ ਪਿਆਰਾ ਹੈ। ਆਹ ਚੈੱਕ ਕਰੋ ਪਹਿਲਾਂ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਹੈ। ਏ ਕਲਾਸ ਪੀਸ ਹੈ ਜੀ। ਰੇਟ ਹੈ ਅਠਾਈ ਸੌ ਪੰਜਾਹ ਰੁਪਏ ਦਾ। ਕਲਰ ਮਿਲਣਗੇ ਪੰਜ, ਕਲਰ ਮਿਲਣਗੇ ਪੰਜ। ਡਿਜ਼ਾਈਨ ਚੈੱਕ ਕਰੋ, ਸਕਰੀਨਸ਼ਾਟ ਖਿੱਚ ਲਓ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਆਪਣੇ ਕੋਲ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ ਵੀਰ ਜੀ।
ਲਓ ਜੀ, ਆਰਟੀਕਲ ਵੀ ਚੈੱਕ ਕਰੋ। ਇੱਧਰ ਵੀ ਆਰਟੀਕਲ ਬਹੁਤ ਸੋਹਣਾ ਆ ਚੁੱਕਾ, ਬਰਬਰੀ ਟੂ ਬਰਬਰੀ ਡਿਜ਼ਾਈਨਰ ਸੂਟ, ਸਾਰਾ ਹੈਂਡ ਵਰਕ ਦਾ ਕੰਮ, ਪੂਰਾ ਜਾਲ ਬਣਿਆ ਸੂਟ ਤੇ, ਬਿਲਕੁਲ ਲਾਈਟ weight suit ਹੈ ਜੀ। ਰੇਟ ਦੀ ਗੱਲ ਕਰੀਏ ਬਾਜ਼ਾਰ ਨਾਲੋਂ ਅੱਧੇ, ਇੱਕੀ ਦਿਨਾਂ ਦੀ ਸਪੈਸ਼ਲ ਆਫਰ ਦੇ ਵਿੱਚ ਬਰਬਰੀ ਟੂ ਬਰਬਰੀ ਬੈਟਰੀ ਦੁਪੱਟਾ, ਨਵੀਆਂ ਚੀਜ਼ਾਂ ਦੇ ਨਾਲ ਹਲਕੀ ਫੁਲਕੀ ਬਾਜੂ। ਇਹ ਸਾਰੇ ਆਰਟੀਕਲ ਡਿਸਕਾਊਂਟ ਤੇ ਆ ਚੁੱਕੇ ਨੇ। ਵੀਡੀਓ ਲਾਸਟ ਤੱਕ ਦੇਖਿਓ, ਨਵੀਆਂ ਚੀਜ਼ਾਂ ਬਹੁਤ ਪਈਆਂ ਹਜੇ ਤੇ ਸਟਾਈਲ ਬਹੁਤ ਸੋਹਣੇ ਆ ਚੁੱਕੇ ਆ, ਮਿਲਣਗੇ ਗੋਠੀ ਵਰਲਡ ਵਾਈਡ।
ਜੇ ਤੁਸੀਂ ਧਮਾਕਾ ਲੈਣਾ ਚਾਹੁੰਦੇ ਹੋ, ਜੇ ਤੁਸੀਂ ਵਧੀਆ ਕੁਆਲਿਟੀ ਲੈਣਾ ਚਾਹੁੰਦੇ ਹੋ, ਜੇ ਰੇਟ ਲੈਣਾ ਚਾਹੁੰਦੇ ਹੋ ਅੱਧੇ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ। ਸਾਡੇ ਤੋਂ ਘੱਟ ਕਿੱਥੇ ਨਹੀਂ ਮਿਲਣਾ। ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ ਕਵਾਂਗੇ। ਸਾਡੇ ਤੋਂ ਘੱਟ ਸੋਹਣੀ ਆਈਟਮ ਤੇ ਰੇਟ ਅੱਧੇ। ਅਗਰ ਤੁਹਾਡੇ ਘਰੇ ਬੇਟੀ ਦੀ ਮੈਰਿਜ ਹੈ, ਤੁਹਾਡੇ ਹੈ ਬੇਟੀ ਦੀ ਮੈਰਿਜ, ਅਸੀਂ ਦੇਵਾਂਗੇ ਪੰਜਾਹ ਪਰਸੈਂਟ ਆਫ ਸਾਹਿਲ ਜੀ, ਪੰਜਾਹ ਪਰਸੈਂਟ ਆਫ।
ਦਿਖਾਓ ਭਾਜੀ, ਡਿਜ਼ਾਈਨ ਦਿਖਾਓ।
ਹਾਂਜੀ ਹਾਂਜੀ, ਆਹ ਦੇਖੋ, ਚੈੱਕ ਕਰੋ। ਇਹਦਾ ਰੇਟ ਹੈ ਵੀਰੇ ਛੱਬੀ ਸੌ ਪੰਜਾਹ ਰੁਪਏ ਦਾ, ਛੱਬੀ ਸੌ ਪੰਜਾਹ ਰੁਪਏ ਦਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਡਿਜ਼ਾਈਨ ਚੈੱਕ ਕਰੋ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਮੇਰੇ ਤੋਂ। ਆਹ ਦੇਖੋ ਡਿਜ਼ਾਈਨ ਦੇਖੋ ਜੀ, ਐਡੇ ਸੋਹਣੇ ਸੋਹਣੇ ਡਿਜ਼ਾਈਨ ਆ, ਐਡੇ ਪਿਆਰੇ ਪਿਆਰੇ ਕੈਟਲੌਗ। ਵਾਹ ਜੀ ਵਾਹ ਭਾਜੀ, ਇੱਧਰ ਦੇਖੋ ਭਾਜੀ, ਨੈਕ ਦੇਖੋ ਕਿੰਨਾ ਪਿਆਰਾ ਪੀ ਨੈਕ ਸਾਰਾ ਮੈਨੂੰ। ਪੀ ਨੈਕ ਵਾਲੀ ਆਈਟਮ ਆਪਣੇ ਕੋਲ ਆ ਚੁੱਕੀ ਹੈ ਜੀ। ਡਿਜ਼ਾਈਨਰ ਸੂਟ ਹੈ, ਬਰਬਰੀ ਦਾ ਸੂਟ ਹੈ, ਰੇਟ ਹੈ ਸਤਾਈ ਸੌ ਪੰਜਾਹ ਰੁਪਏ। ਨੈਕ ਚੈੱਕ ਕਰ ਸਕਦੇ, ਹੈਂਡ ਵਰਕ ਦਾ ਨੈਕ ਹੈ ਸਾਰਾ, ਬਹੁਤ ਹੀ ਪਿਆਰਾ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਹੈ ਬਰਬਰੀ ਦਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਕਲਰ ਮਿਲਣਗੇ ਦੋ ਜਾਂ ਤਿੰਨ, ਦੋ ਤਿੰਨ ਕਲਰ।
ਭਾਜੀ, ਇੰਨੇ ਡਿਜ਼ਾਈਨ ਲਿਆਂਦੇ ਕਿੱਥੋਂ ਤੁਸੀਂ ਭਾਲ ਭਾਲ ਕੇ?
ਵੀਰੇ ਗੋਠੀ ਵਾਲੇ ਸ਼ਹਿਰ ਦੀ ਇੱਕ ਅਨਾਮੀ ਦੁਕਾਨ ਹੈ ਜਿੱਥੇ ਦੁਨੀਆ ਭਰ ਦੀ ਆਈਟਮ ਮਿਲੂਗੀ। ਤੁਹਾਡੇ ਕੋਲੋਂ ਕੋਈ ਵੀ ਸਕਰੀਨਸ਼ਾਟ ਹੈ, ਤੁਸੀਂ ਗੋਠੀ ਵਾਲੀ ਦੁਕਾਨ ਤੇ ਆ ਜਾਓ, ਤੁਹਾਨੂੰ ਸੇਮ ਚੀਜ਼ ਮਿਲੂਗੀ, ਸੇਮ ਡਿਜ਼ਾਈਨ ਕੱਢ ਕੇ ਦਵਾਂਗੇ, ਉਹ ਰੇਟ ਦਵਾਂਗੇ, ਰੇਟ ਘੱਟ, ਰੇਟ ਘੱਟ ਹੋਣਗੇ ਸਾਹਿਲ ਜੀ, ਚੀਜ਼ਾਂ ਮਿਲਣਗੀਆਂ ਨਵੀਆਂ।
ਰੇਟ ਘੱਟ।
ਜਿਵੇਂ ਕਿ ਆਹ ਆਰਟੀਕਲ ਹੈ, ਇਹ ਬੀ ਨੈਕ ਵਾਲਾ ਆਰਟੀਕਲ ਹੈ। ਇੱਕ ਆਹ ਕਲਰ ਕਲਰ ਆ ਗਿਆ ਭਾਜੀ, ਇੱਕ ਆਹ ਕਲਰ ਆ ਗਿਆ।
ਇਹ ਇਹਦਾ ਕਲਰ ਹੈ।
ਸਾਰੇ ਡਿਜ਼ਾਈਨ ਆਪਣੇ ਕੋਲ ਪੰਜਾਹ ਪਰਸੈਂਟ ਡਿਸਕਾਊਂਟ ਤੇ। ਆਹ ਪੂਰਾ ਖਾਨਾ ਭਰਿਆ ਪਿਆ ਬਰਬਰੀ ਦਾ ਭਾਜੀ। ਆਹ ਨਿਗਾਹ ਮਰਾ ਦਿਓ ਖਾਨੇ ਤੇ, ਐਡਾ ਸੋਹਣੇ ਆਪਣੇ ਕੋਲ ਆਰਟੀਕਲ ਆ ਚੁੱਕੇ ਨੇ ਜਿੰਦਾ ਰੇਟ ਹੈ ਅੱਧਾ। ਇਸ ਤੋਂ ਅਗਲਾ ਆਰਟੀਕਲ ਦਿਖਾਉਂਦੇ ਤੁਹਾਨੂੰ।
ਸ਼ੈਲੀ ਭਾਜੀ।
ਲਓ ਜੀ, ਬਿਲਕੁਲ ਸਹੀ ਗੱਲ ਹੈ, ਬਾਜ਼ਾਰ ਨਾਲੋਂ ਘੱਟ ਰੇਟ, ਡਿਸਕਾਊਂਟ ਰੇਟ, ਇੱਕੀ ਦਿਨਾਂ ਦੀ ਆਫਰ ਦੇ ਵਿੱਚ ਆਪਾਂ ਦਵਾਂਗੇ ਤੁਹਾਨੂੰ ਬਹੁਤ ਹੀ ਸੋਹਣੇ ਤੇ ਸਟਾਈਲਿਸ਼ ਪੀਸ। ਹਰ ਤਰ੍ਹਾਂ ਦੀ ਵੈਰਾਈਟੀ ਦੇ ਦਾਂਗੇ, ਜੋ ਚਾਹੀਦਾ ਉਹ ਦੇ ਦਾਂਗੇ, ਨਵੀਆਂ ਚੀਜ਼ਾਂ ਦੇ ਨਾਲ ਦਵਾਂਗੇ ਮੇਰੀ ਭੈਣ। ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਗੋਠੀ ਵਰਲਡ ਵਾਈਡ ਦੀ। ਆਹ ਸੂਟ ਚੈੱਕ ਕਰ ਲਓ ਜੀ, ਆਊਟਲਾਈਨਿੰਗ ਦਾ ਕੰਮ ਹੈ ਫਲਾਵਰ ਦੇ ਉੱਪਰ, ਬੜੀ ਸੋਹਣੀ ਆਰਟੀਕਲ ਕੀਤੀ ਹੋਈ, ਨਵੀਂ ਚੀਜ਼ ਹੈ। ਰੇਟ ਦੀ ਗੱਲ ਕਰੀਏ ਤੇਈ ਸੌ ਪੰਜਾਹ ਰੁਪਏ, ਤੇਈ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ। ਬਿੰਨੀ ਦੇ ਦੁਪੱਟੇ ਦੇ ਨਾਲ, ਬਿੰਨੀ ਦੇ ਦੁਪੱਟੇ ਦੇ ਨਾਲ ਆਰਟੀਕਲ ਬਹੁਤ ਸੋਹਣੇ ਆ ਚੁੱਕਿਆ ਹੈ। ਇਹ ਸਾਰੇ ਆਰਟੀਕਲ ਡਿਸਕਾਊਂਟ ਰੇਟ ਚ ਲਾਏ ਹੋਏ ਨੇ ਗੋਠੀ ਵਰਲਡ ਵਾਈਡ ਦੇ, ਇੱਕੀ ਦਿਨਾਂ ਦੀ ਸਪੈਸ਼ਲ ਆਫਰ। ਤੁਸੀਂ ਵੀ ਇੱਕ ਵਾਰੀ ਵਿਜ਼ਿਟ ਕਰੋ ਤੇ ਆਓ ਜਲਦੀ ਤੋਂ ਜਲਦੀ ਇਸ ਤਰ੍ਹਾਂ ਦੀ ਡਿਜ਼ਾਈਨਰ ਵੈਰਾਈਟੀ ਲੈਣ ਵਾਸਤੇ। ਸਤਿ ਸ਼੍ਰੀ ਅਕਾਲ, ਧੰਨਵਾਦ।